ਟੋਡੀ ਮਹੱਲਾ ਪੰਜਵਾ ਘਰ ਦੂਜਾ ਦੁਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦਿ। ਮਾਂਗੋ ਦਾਨ ਠਾਕੁਰ ਨਾਮ।
ਇਹ ਤੋਂ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਾਰਿਆਂ ਦਾ ਪ੍ਰਕਾਸ਼ ਸਤਿਗੁਰਾਂ ਦੀ ਕਿਰਪਾ ਨਾਲ ਮਿਲਦਾ ਹੈ। ਦੋ ਦੋ ਪੌੜੀਆਂ ਵਾਲੇ ਸ਼ਬਦ ਮਹਾਰਾਜ ਉਚਾਰਦੇ ਦੂਜੇ ਘਰ ਸੁਰਤਾਰ ਵਿੱਚ ਮਹਾਰਾਜ ਕਹਿੰਦੇ ਆ, ਭਾਈ ਇਹ ਚੀਜ਼ਾਂ ਮੰਗਣੀਆਂ ਚਾਹੀਦੀਆਂ ਹਨ।
ਮਾਂਗੋ ਦਾਨ ਠਾਕੁਰ ਨਾਮ।
ਹੇ ਭਾਈ, ਜੇ ਦਾਨ ਮੰਗਣਾ ਤਾਂ ਸੱਚੇ ਪਾਤਸ਼ਾਹ ਠਾਕੁਰ ਦੇ ਪਾਸੋਂ ਨਾਮ ਦਾ ਦਾਨ ਮੰਗੀਏ, ਹੋਰ ਜਿਹੜੀਆਂ ਚੀਜ਼ਾਂ ਉਹ ਮੰਗੀਆਂ ਹੋਈਆਂ ਨਾਲ ਨਹੀਂ ਜਾਂਦੀਆਂ ਹਨ।
ਅਵਰ ਕਛੂ ਮੇਰਾ ਸੰਗ ਨਾ ਚਾਲੈ।
ਇਉਂ ਬੇਨਤੀ ਕਰੀਏ ਮਹਾਰਾਜ, ਹੋਰ ਕੋਈ ਪਦਾਰਥ ਸਾਡੇ ਨਾਲ ਪਰਲੋਕ 'ਚ ਨਾਲ ਨਹੀਂ ਚੱਲਣਾ ਹੈ।
ਮਿਲੈ ਕਿਰਪਾ ਗੁਣ ਗਾਮ।
ਕਿਰਪਾ ਕਰੋ ਮਹਾਰਾਜ, ਗੁਣਾਂ ਦੇ ਗਾਉਣ ਵਾਲਾ ਜਿਹੜਾ ਗਾਮ ਨਗਰ ਹੈ ਨਾ ਸੰਗਤ, ਇਹ ਸਾਨੂੰ ਪ੍ਰਾਪਤ ਹੋਵੇ। ਸਾਧ ਸੰਗਤ ਰੂਪੀ ਨਗਰ ਵਿੱਚ ਰਹੀਏ, ਗੁਣਾਂ ਦਾ ਗਾਉਣਾ ਸਾਨੂੰ ਮਿਲੇ, ਗੁਣਾਂ ਦਾ ਗਾਮ ਜੋ ਸਮੂਹ ਘਰ ਹੈ ਗੁਣਾਂ ਦੀ ਸੰਗਤ ਉਹ ਸਾਨੂੰ ਮਿਲੇ, ਅਤੇ ਗੁਣਾਂ ਦਾ ਗਾਮ ਘਰ ਵਾ ਜੋ ਅੰਤःਕਰਨ ਸਾਡਾ, ਕਿਰਪਾ ਕਰਕੇ ਸਮੂਹ ਗੁਣਾਂ ਦਾ ਨਗਰ ਵਸ ਜਾਵੇ ਸੱਚੇ ਪਾਤਸ਼ਾਹ। ਗਾਉਣ ਵਾਸਤੇ ਸੰਗਤ 'ਚ ਗੁਣ ਮਿਲਣ ਸਾਨੂੰ।
ਰਹਾਉ। ਰਾਜ ਮਾਲ ਅਨੇਕ ਭੋਗ ਰਸ।
ਹੇ ਅੰਤਰਜਾਮੀ, ਜਿਹੜਾ ਰਾਜ ਦਾ ਸੁੱਖ ਭੋਗਣਾ ਹੈ, ਮਾਲ ਹਾਥੀ ਘੋੜਿਆਂ ਦੀਆਂ ਸਵਾਰੀਆਂ ਕਰਨੀਆਂ ਹੈ, ਅਨੇਕਾਂ ਭੋਗਾਂ ਦੇ ਜਿਹੜੇ ਰਸ ਆਨੰਦ ਮੰਨੇ ਹੈ ਲੋਕਾਂ ਨੇ।
ਸਗਲ ਤਰਵਰ ਕੀ ਸ਼ਾਮ।
ਇਹ ਸਾਰੇ ਜੇ ਬਿਰਛ ਦੀ ਛਾਂ ਜਿਹੜੀ ਹੈ, ਸੂਰਜ ਦੇ ਪੱਛੋਂ ਵੱਲ ਜਾਣੇ ਕਰਕੇ ਸੂਰਜ ਦੀ ਛਾਂ ਬਦਲ ਜਾਂਦੀ ਹੈ। ਇਸੇ ਪ੍ਰਕਾਰ ਪੁੰਨੀਆਂ ਪੁਰਖਾਂ ਰੂਪੀ ਜਿਸ ਵਕਤ ਪੱਛੋਂ ਦੀ ਤਰਫ ਸੂਰਜ ਪੁੰਨ ਰੂਪੀ ਸੂਰਜ ਚਲਿਆ ਜਾਂਦਾ ਹੈ, ਉਦੋਂ ਮਰਦ ਜਿਹੜੇ ਹੈ ਬਿਰਛ ਦੀ ਨਿਆਈ ਇਹਨਾਂ ਦੇ ਸਰੀਰ ਹੈ, ਇਹਨਾਂ ਦੀ ਮਾਇਆ ਜਿਹੜੀ ਛਾਂ ਹੈ ਉਹ ਬਦਲ ਜਾਂਦੀ ਹੈ, ਅਚਲ ਨਹੀਂ ਰਹਿੰਦੀ ਹੈ। ਸੁਖਮਈ ਕੀ
ਧਾਇ ਧਾਇ ਬਹੁ ਬਿਧ ਕਉ ਧਾਵੈ।
ਇਹ ਧੌਣ ਵਾਲੇ ਜਿਹੜੇ ਪਦਾਰਥ ਹੈ, ਬਹੁਤ ਵਿਧੀ ਪੂਰਵਕ ਉਹਨਾਂ ਵਾਸਤੇ ਦੌੜਦਾ ਫਿਰਦਾ ਹੈ।
ਸਗਲ ਨਿਰਾਰਥ ਕਾਮ।
ਇਹ ਤਾਂ ਸਾਧ ਸੰਗਤ ਜਿਵੇਂ ਹਲਕਿਆ ਕੁੱਤਾ ਭਟਕਦਾ ਫਿਰਦਾ ਹੁੰਦਾ, ਐ ਭਟਕਦੇ ਫਿਰਦੇ ਦੌੜਦੇ, ਸਾਰੇ ਨਿਰਾਰਥ ਵਿਅਰਥ ਹੀ ਕੰਮ ਹਨ ਜਿੰਨੀਆਂ ਕਾਮਨਾ ਹਨ।
ਬਿਨ ਗੋਵਿੰਦ ਅਵਰ ਜੇ ਚਾਹਉ।
ਹੇ ਭਾਈ, ਬਿਨਾਂ ਗੋਬਿੰਦ ਪਰਮੇਸ਼ਰ ਤੋਂ ਜਿਹੜੀ ਹੋਰ ਕਿਸੇ ਚੀਜ਼ ਦੀ ਚਾਹਨਾ ਕਰਦੇ ਹੋ,
ਦੀਸੈ ਸਗਲ ਬਾਤ ਹੈ ਖਾਮ।
ਇਹ ਸਭ ਕੁਝ ਸਾਨੂੰ ਦਿਖਦਾ, ਜਿੰਨੀਆਂ ਗੱਲਾਂ ਸਾਰੀਆਂ ਖਾਮ ਕਚਿਆਈ ਵਾਲੀਆਂ ਹਨਗੀਆਂ। ਇਹ ਤਾਂ ਕੱਚੇ ਕੰਮਾਂ ਵਿੱਚ ਹੀ ਲੱਗੇ ਹੋਏ ਰਾਤ ਨੇ ਬਾਤ ਪਦਾਰਥਾਂ ਦੇ ਵਾਸਤੇ।
ਕਹੋ ਨਾਨਕ ਸੰਤ ਰੇਨ ਮੰਗੋ।
ਸਤਿਗੁਰੂ ਜੀ ਕਹਿੰਦੇ ਨੇ, ਸਾਧ ਸੰਗਤ ਦੀ ਧੂੜ ਮੰਗਣਾ ਕਰੋ
ਮੇਰੂ ਮਨ ਪਾਵੈ ਬਿਸਰਾਮ।
ਅਤੇ ਬੇਨਤੀ ਕਰੀਏ ਮਹਾਰਾਜ, ਮੇਰਾ ਮਨ ਸਾਧ ਸੰਗਤ ਵਾਂਗੂ ਆਪਦੇ ਨਾਮ ਵਿੱਚ ਵਿਸਰਾਮ ਟਿਕਾ ਪਾਵੇ, ਵਿਸ਼ਰਾਂਤੀ ਪਾਵੇ, ਇਸਤਤ ਹੋਵੇ।
ਟੋਡੀ ਮਹੱਲਾ ਪੰਜਵਾਂ। ਪ੍ਰਭ ਜੀ ਕੋ ਨਾਮ ਮਨਹਿ ਸਾਧਾਰੈ।
ਹੇ ਭਾਈ, ਵਾਹਿਗੁਰੂ ਜੀ ਦਾ ਜਿਹੜਾ ਨਾਮ ਹੈ ਉਹੀ ਮਨ ਨੂੰ ਸਹਿਤ ਆਸਰੇ ਦੇ ਕਰਨ ਵਾਲਾ ਹੈ ਤੇ ਮਨ ਦੇ ਵਿਕਾਰਾਂ ਨੂੰ ਮੇਟ ਕੇ ਸੁਧਾਰਨ ਵਾਲਾ ਵੀ ਇਹੋ ਹੀ।
ਜੀਅ ਪ੍ਰਾਨ ਸੂਖ ਇਸ ਮਨ ਕੋ।
ਇਹ ਜੀਵ ਦੇ ਅੰਦਰ ਜਿਹੜੇ ਸਰੀਰ ਦੇ ਅੰਦਰ ਇਹ ਜੀਵ ਦੇ ਜਿਹੜੇ ਪ੍ਰਾਣ ਮੰਨੇ ਹਨ ਅਤੇ ਜੀਵ ਪ੍ਰਾਣ ਅਤੇ ਮਨ ਦੇ ਤਾਂ ਹੀ ਜਿਹੜੇ ਸੁੱਖ ਮੰਨੇ ਹੋਏ ਹਨ ਇਸ ਜੀਵ ਦੇ,
ਸੂਖ ਇਸ ਮਨ ਕੋ। ਬਰਤਨ ਇਹ ਹਮਾਰੈ।
ਅਤੇ ਵਰਤਾਵਾ ਜਿਹੜਾ ਦੁਨੀਆ ਦੇ ਵਿਹਾਰਾਂ ਦਾ ਮੰਨਿਆ ਸਾਡੇ ਤੇ ਇਹੋ ਹੀ ਹੈ ਜੋ ਵਾਹਿਗੁਰੂ ਦੇ ਨਾਮ ਦਾ ਮਨ 'ਚ ਆਸਰਾ ਲੈਣਾ ਹੈ।
ਰਹਾਉ। ਨਾਮ ਜਾਤ ਨਾਮ ਮੇਰੀ ਪਤ ਹੈ।
ਸਾਡਾ ਨਾਮ ਹੀ ਉੱਤਮ ਜਾਤੀ ਹੈ, ਅਚੁੱਤ ਕੁਲ ਦੇ ਦੇਣ ਵਾਲੀ, ਨਾਮ ਹੀ ਸਾਡੀ ਪਤ ਰੋਹ ਹੈ, ਇੱਜ਼ਤ ਹੈ।
ਨਾਮ ਮੇਰੇ ਪਰਵਾਰੈ।
ਸਾਡੇ ਨਾਮ ਹੀ ਪਰਿਵਾਰ ਸਤ ਸੰਤੋਖ ਦਇਆ ਧਰਮ ਆਦਿ ਗੁਣਾਂ ਦੇ ਸਹਿਤ ਹੋਣਾ, ਇਹ ਨਾਮ ਹੀ ਸਾਡਾ ਪਰਿਵਾਰ ਹੈ।
ਨਾਮ ਸਖਾਈ ਸਦਾ ਮੇਰੇ ਸੰਗ।
ਪਰਮੇਸ਼ਰ ਦਾ ਨਾਮ ਸਖਾ ਮਿੱਤਰ ਹੈ, ਸਖਾਈ ਸਹਾਇਤਾ ਕਰਨ ਵਾਲਾ ਹੈ, ਸਦਾ ਲੋਕ ਪਰਲੋਕ 'ਚ ਮੇਰੇ ਸਾਥ ਜਾਣ ਵਾਲਾ ਹੈ।
ਹਰ ਨਾਮ ਮੋਕੋ ਨਿਸਤਾਰੈ।
ਪਰਮੇਸ਼ਰ ਦਾ ਨਾਮ ਹੀ ਭਾਈ ਮੇਰੇ ਤਾਈਂ ਸੰਸਾਰ ਤੋਂ ਤਾਰਨਾ ਕਰੇਗਾ, ਪ੍ਰਪੰਚ ਤੋਂ।
ਬਿਖੈ ਬਿਲਾਸ ਕਹੀਅਤ ਬਹੁ ਤੇਰੇ।
ਜਿਹੜੇ ਵਿਸ਼ਿਆਂ ਦੇ ਵਿਲਾਸ ਆਨੰਦ ਭੋਗ ਆਦਿਕ ਬਹੁਤ ਸਾਰੇ ਸੁੱਖ ਕਹੀਦੇ ਐ,
ਚਲਤ ਨ ਕਛੂ ਸੰਗਾਰੈ।
ਕਿਸੇ ਦੇ ਨਾਲ ਪਦਾਰਥ ਨਾਲ ਨਹੀਂ ਚੱਲਦੇ, ਸੰਗੀ ਇੱਥੇ ਹੀ ਰਹਿ ਜਾਂਦੇ ਹਨ। ਕਾਲਾ ਮੂੰਹ ਜਿਵੇਂ ਦੀਵਾ ਜਦੋਂ ਮੱਚ ਜੇ, ਬੱਤੀ ਉਹਦੀ ਸੜ ਜੇ, ਤੇਲ ਮੁੱਕ ਜੇ, ਕਾਲਾ ਮੂੰਹ ਦੀਵੇ ਦਾ ਰਹਿ ਜਾਂਦਾ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ, ਜਿਸ ਵਕਤ ਇਹ ਬਿਰਤੀ ਰੂਪ ਬੱਤੀ ਜਿਹੜੀ ਖੜ ਜਾਂਦੀ ਹੈ, ਪ੍ਰਾਲਬਧ ਰੂਪੀ ਤੇਲ ਮੁੱਕ ਜਾਂਦਾ, ਉਦੋਂ ਕਲੰਕ ਲੋਕਾਂ ਦੇ ਚੇਤੇ ਰਹਿ ਜਾਂਦੇ ਹੈ। ਇਉਂ ਕੋਈ ਪਦਾਰਥ ਨਾਲ ਨਹੀਂ ਚੱਲਦਾ ਹੈ।
ਇਸ਼ਟ ਮੀਤ ਨਾਮ ਨਾਨਕ ਕੋ।
ਗੁਰੂ ਸਾਹਿਬ ਜੀ ਕਹਿੰਦੇ ਇਸ਼ਟ ਪਿਆਰਾ ਜਿਹੜਾ ਆਪਣੇ ਆਪ ਨੂੰ, ਕਈਆਂ ਨੂੰ ਦੇਵੀ ਦੇਵਤਿਆਂ ਨੂੰ ਇਸ਼ਟ ਮੰਨਿਆ, ਆਪਣੇ ਪਿਆਰੇ ਮੰਨਿਆ ਹੈ, ਕਈਆਂ ਨੂੰ ਮਿੱਤਰਾਂ ਨੂੰ ਆਪਦੇ ਪਿਆਰੇ ਮੰਨਿਆ। ਗੁਰੂ ਸਾਹਿਬ ਜੀ ਕਹਿੰਦੇ ਨਾਮ ਹੀ ਸਾਡਾ ਇਸ਼ਟ ਦੇਵਤਾ ਹੈ, ਪਿਆਰਾ ਦੇਵਤਾ ਹੈ, ਮਿੱਤਰ ਵੀ ਸਾਡਾ ਨਾਮ ਹੀ ਹੈ। ਗੁਰੂ ਸਾਹਿਬ ਜੀ ਕਹਿੰਦੇ ਹਨ
ਹਰ ਨਾਮ ਮੇਰੇ ਭੰਡਾਰੈ।
ਹਰੀ ਦਾ ਨਾਮ ਹੀ ਸਾਡੇ ਭੰਡਾਰੇ ਹੈ, ਸੁਭ ਗੁਣਾਂ ਦੇ, ਦੈਵੀ ਗੁਣਾਂ ਦੇ ਸਾਡੇ ਭੰਡਾਰੇ ਅੰਤਰ ਕਰਨ ਦੇ ਪਰਮੇਸ਼ਰ ਦਾ ਨਾਮ ਹੀ ਭੰਡਾਰਾ ਹੈ।
ਟੋਡੀ ਮਹੱਲਾ ਪੰਜਵਾਂ।
ਸਤ ਸੰਤੋਖ ਗਿਆਨ ਆਦਿਕ ਜਿੰਨੇ ਹਨ, ਹਰ ਰਤਨ ਜਿਵੇਂ ਹਰ ਨਾਮ।
ਟੋਡੀ ਮਹੱਲਾ ਪੰਜਵਾਂ। ਨੀਕੇ ਗੁਣ ਗਾਉ ਮਿਟਹੀ ਰੋਗ।
ਹੇ ਪਿਆਰੇ, ਅੱਛੀ ਤਰ੍ਹਾਂ ਜਿਵੇਂ ਆਦਮੀ ਖੇਤੀ ਕੋਈ ਕਰੇ ਤਾਂ ਉਹਦੇ ਚੰਗੀ ਖੇਤੀ ਲੱਗਦੀ ਹੈ, ਇਉਂ ਅੱਛੀ ਪ੍ਰਕਾਰ ਗੁਣ ਗਾ ਮਹਾਰਾਜ ਦੇ ਜੋ ਚੰਗੇ ਗੁਣ ਹਨ, ਤੇਰੇ ਰੋਗ ਹੰਕਾਰ ਆਦਿਕ ਗਿਆਨ ਆਦਿਕ ਜੰਮਣ ਮਰਨ ਸਭ ਮਿਟ ਜਾਣਗੇ।
ਮੁਖ ਊਜਲ ਮਨ ਨਿਰਮਲ ਹੋਈ ਹੈ।
ਆਸ ਲੋਕ 'ਚ ਵੀ ਉਜਲਾ ਮੁਖ ਹੋਵੇਗਾ, ਪਰਲੋਕ ਵਾਸਤੇ ਵੀ ਮਨ ਨਿਰਮਲ ਸੁੱਧ ਹੋ ਜਾਵੇਗਾ ਵਿਕਾਰਾਂ ਤੋਂ ਰਹਿਤ ਹੋ ਕੇ।
ਤੇਰੋ ਰਹਿ ਈਹਾ ਊਹਾ ਲੋਗ।
ਤੇਰਾ ਇਹਾਂ ਇਸ ਲੋਕ 'ਚ ਵੀ ਉਜਲ ਮੁਖ ਹੋਵੇਗਾ, ਉਹਾਂ ਪਰਲੋਕ ਵੀ ਤੇਰਾ ਕਾਇਮ ਰਹਿ ਜਾਏਗਾ। ਪਰਲੋਕ 'ਚ ਵੀ ਰੇ ਰੇ ਦਰਗੇ ਕਹੈ ਨ ਕੋ, ਆਓ ਬੈਠ ਆਦਰ ਸੁਭ ਦੇਊ।
ਰਹਾਉ। ਚਰਨ ਪਖਾਰ ਕਰੋ ਗੁਰ ਸੇਵਾ।
ਮਹਾਰਾਜ ਸਾਹਿਬ ਦੇ ਚਰਨਾਂ ਨੂੰ ਧੋਣਾ ਕਰੀਏ, ਚਰਨਾਂ ਨੂੰ ਵੇਖਣਾ ਕਰੀਏ, ਚਰਨਾਂ ਦਾ ਪੱਖ ਲੈਣਾ ਕਰੀਏ, ਸਤਿਗੁਰਾਂ ਦੀ ਟਹਿਲ ਕਰੀਏ।
ਮਨਹਿ ਚਰਾਵੋ ਭੋਗ।
ਇਹ ਜਿਹੜਾ ਮਨ ਹੈ ਨਾ ਆਪਣਾ, ਇਹਨੂੰ ਭੋਗ ਲਾਉਣਾ ਕਰੀਏ, ਚੜ੍ਹਾਈਏ, ਜਿਵੇਂ ਭੋਗ ਕੜਾਹ ਪ੍ਰਸ਼ਾਦ ਚੜ੍ਹਾਈ ਦਾ ਮਹਾਰਾਜ ਹਜ਼ੂਰੀ 'ਚ, ਇਉਂ ਮਨ ਹੀ ਅਰਪ ਦਈਏ ਚੰਗਾ ਬਣਾ ਕੇ ਸੱਚੇ ਪਾਤਸ਼ਾਹ ਦੇ ਇਹ ਭੋਗ ਲਗਾਉਣਾ ਕਰੀਏ। ਮਨ ਜਿਹੜਾ ਮਨ ਦੇ ਰਾਮ ਲਿਆ ਹੈ ਮੋਲ, ਇਹ ਸੱਚੇ ਪਾਤਸ਼ਾਹ ਨੂੰ ਭੋਗ ਲਗਾਉਣਾ ਕਰੀਏ। ਮਨ ਦਾ ਜਿਹੜਾ ਚਾੜ ਦੇਣਾ ਹੈ, ਮਨ ਦੀ ਮੱਤ ਛੱਡ ਦੇਣੀ ਹੈ, ਮਹਾਰਾਜ ਦੀ ਆਗਿਆ ਚੱਲਣ ਲੱਗ ਜਾਣਾ ਹੈ, ਇਹ ਮਨ ਦਾ ਭੋਗ ਲਗਾਉਣਾ ਕਰੀਏ ਮਹਾਰਾਜ ਸਾਹਿਬ ਜੀ ਨੂੰ। ਮਹਾਰਾਜ ਸਾਹਿਬ ਅੰਗੀਕਾਰ ਕਰ ਲੈਣ ਇਸ ਮਨ ਦੇ ਤਾਈਂ।
ਛੋੜ ਆਪਤ ਬਾਦ ਅਹੰਕਾਰਾ।
ਆਪਤ ਨਾ ਬੇਪਤੀ ਕਰਨ ਵਾਲਾ ਜਿਹੜਾ ਕੌਣ ਹੈ? ਹੰਕਾਰ। ਇਸ ਹੰਕਾਰ ਨੂੰ ਛੱਡ ਦੇ, ਛੋੜ ਆਪਤ
ਬਾਦ ਅਹੰਕਾਰਾ।
ਬਾਦ ਝਗੜੇ, ਬੇਪਤੀ ਕਰਨ ਵਾਲਾ ਹੰਕਾਰ ਵੀ ਛੱਡ ਦੇ, ਆਪਣੱਤ ਵੀ ਛੱਡ ਦੇ, ਜਿਹੜੀ ਦੇਹ ਅਧਿਆਸ ਹੈ ਤੇਰੇ ਅੰਦਰ, ਗੁਣਾਂ ਦਾ ਜਿਹੜਾ ਹੰਕਾਰ ਉਹ ਵੀ ਛੱਡ ਦੇ, ਤੇ ਬਾਹਰ ਝਗੜੇ ਵੀ ਛੱਡ ਦੇ ਵਿਅਰਥ।
ਮਾਨ ਸੋਈ ਜੋ ਹੋਗ।
ਜੋ ਵਾਹਿਗੁਰੂ ਵੱਲੋਂ ਹੋ ਰਿਹਾ ਉਹਨੂੰ ਭਲਾ ਕਰਕੇ ਮੰਨਣਾ ਕਰ।
ਸੰਤ ਟਹਿਲ ਸੋਈ ਹੈ ਲਾਗਾ।
ਸਾਧ ਸੰਗਤ ਦੀ ਟਹਿਲ ਸੇਵਾ ਜੋ ਪੁਰਖ ਲੱਗਾ ਹੈ,
ਜਿਸ ਮਸਤਕ ਲਿਖਿਆ ਲਿਖੋਗ।
ਜਿਨ੍ਹਾਂ ਦੇ ਲਿਖੋਗ ਲਿਖਣ ਵਾਲੇ ਪਰਮੇਸ਼ਰ ਗਿਆਤੇ ਨੇ ਮੱਥੇ ਤੇ ਲੇਖ ਲਿਖਿਆ ਹੈ, ਜਿਹਦੇ ਮੱਥੇ ਤੇ ਲੇਖ ਲਿਖਿਆ ਹੈ, ਪਿੱਛੇ ਲਿਖਿਆ ਹੈ, ਹੁਣ ਲਿਖਦਾ ਹੈ, ਅੱਗੇ ਨੂੰ ਲਿਖੋਗ ਲਿਖੇਗਾ ਲੇਖ।
ਕਹੋ ਨਾਨਕ ਏਕ ਬਿਨ ਦੂਜਾ।
ਸਤਿਗੁਰੂ ਜੀ ਕਹਿੰਦੇ ਨੇ ਅਕਾਲ ਪੁਰਖ ਤੋਂ ਬਗੈਰ ਦੂਸਰਾ ਕੋਈ
ਅਵਰ ਨਾ ਕਰਨੈ ਜੋਗ।
ਹੋਰ ਕੋਈ ਕਰਨ ਦੇ ਲਾਇਕ ਨਾ ਪਿੱਛੇ ਸੀ, ਨਾ ਹੈ, ਨਾ ਹੋਵੇਗਾ ਕੋਈ।
ਟੋਡੀ ਮਹੱਲਾ ਪੰਜਵਾ। ਸਤਿਗੁਰ ਆਇਓ ਸਰਨ ਤੁਹਾਰੀ।
ਮਹਾਰਾਜ ਸਾਹਿਬ ਦੇ ਹਜ਼ੂਰ ਅਰਦਾਸ ਕਰੀਏ, ਹੇ ਸਤਿਗੁਰੂ ਨਾਨਕ ਦੇਵ ਗੁਰੂ ਸੱਚੇ ਪਾਤਸ਼ਾਹ ਗਰੀਬ ਨਵਾਜ਼ ਦਸ਼ਮੇਸ਼ ਜੀ, ਮੈਂ ਆਪਦੇ ਚਰਨਾਂ ਦੀ ਸ਼ਰਨ ਵਿੱਚ ਆਇਆ ਹਾਂ।
ਮਿਲੈ ਸੂਖ ਨਾਮ ਹਰ ਸੋਭਾ।
ਸਾਨੂੰ ਸੱਚੇ ਪਾਤਸ਼ਾਹ ਨਾਮ ਦੀ ਸੋਭਾ ਮਿਲੇ, ਨਾਮ ਦਾ ਹੀ ਸੁੱਖ ਹਰੀ ਦਾ ਮਿਲੇ। ਜਿਹੜੀ ਸੋਭਾ ਦੁਨੀਆ ਵਿੱਚ ਇਹ ਵੀ ਸਾਨੂੰ ਨਾਮ ਦੀ ਮਿਲੇ। ਇਸ ਜਗ ਮੈਂ ਸੋਭਾ ਨਾਮ ਕੀ, ਬਿਨ ਨਾਵੈ ਸੋਭ ਨ ਹੋਏ। ਇਹ ਮਾਇਆ ਕੀ ਸੋਭਾ ਚਾਰ ਦਿਹਾੜੇ ਜਾਂਦੀ ਬਿਲਮ ਨ ਹੋਏ। ਸਾਨੂੰ ਸੁੱਖ ਆਪਦੇ ਸਰੂਪ ਦਾ ਮਿਲੇ, ਭਗਤੀ ਰੂਪ ਸੋਭਾ ਹਰੀ ਮਿਲੇ।
ਚਿੰਤਾ ਲਾਹੇ ਹਮਾਰੀ।
ਇਹ ਜਿਹੜੀ ਮਹਾਰਾਜ ਅੰਤ ਦੇ ਸਮੇਂ ਦੀ ਚਿੰਤਾ ਹੈ, ਫਿਕਰ ਹੈ, ਇਹ ਸਾਡੀ ਸੱਚੇ ਪਾਤਸ਼ਾਹ ਲਾਹ ਦਿਓ ਕਿਰਪਾ ਕਰਕੇ, ਅਗਿਆਨ ਕਰਕੇ ਜੋ ਚਿੰਤਾ ਬਣੀ ਹੋਈ ਹੈ, ਜੰਮਣ ਮਰਨ ਦੀ ਚਿੰਤਾ ਸਾਡੀ ਮੇਟ ਦਿਓ ਆਪ ਤਮਾਮ।
ਰਹਾਉ।
ਰਹਾਉ। ਅਵਰ ਨਾ ਸੂਝੈ ਦੂਜੀ ਠਾਹਰ।
ਆਪ ਤੋਂ ਬਿਨ ਮਹਾਰਾਜ ਅਵਰ ਹੋਰ ਸਥਾਨ 'ਚ ਦੂਸਰੀ ਠਾਰ ਟਿਕਾ ਵਾਲੀ ਜਗ੍ਹਾ ਜਿੱਥੇ ਜੰਮਣ ਮਰਨ ਤੋਂ ਰਹਿਤ ਹੋ ਕੇ ਸਥਿਤ ਹੋਣਾ, ਹੋਰ ਕੋਈ ਜਗ੍ਹਾ ਨਹੀਂ ਇਹੋ ਜਿਹੀ ਠਹਿਰਨ ਵਾਲੀ ਦਿਸਦੀ।
ਹਾਰ ਪਰਿਓ ਤਉ ਦੁਆਰੀ।
ਇਸ ਕਰਕੇ ਮਹਾਰਾਜ ਆਪਦੀ ਦੁਆਰੀ ਸਾਧ ਸੰਗਤ ਰੂਪੀ ਡਿਊਟੀ ਵਿੱਚ ਆਪਦੀ ਦੁਆਰੀ ਸ਼ਰਨ ਵਿੱਚ ਦੁਆਰੇ ਦੀ ਹਾਰ ਕੇ ਪੈ ਗਏ ਹਾਂ।
ਲੇਖਾ ਛੋੜ ਅਲੇਖੈ ਛੂਟਹਿ।
ਇਹ ਮਹਾਰਾਜ ਜਿਵੇਂ ਗੁਲਾਬ ਸਿੰਘ ਜੀ ਨੇ ਕਿਹਾ, ਕਾਗਜ਼ ਲੇਖਾ ਜਾਉ ਕਰੋ ਕਹਾਂ ਪਹੁੰਚਾਵੋ ਨਾਥ, ਔਗਣ ਹਮਰੇ ਬਖਸ਼ੀਏ ਮਾਥੇ ਧਰੀਏ ਹਾਥ। ਇਸ ਪ੍ਰਕਾਰ ਮਹਾਰਾਜ ਲੇਖੇ ਨਾਲ ਨਹੀਂ ਅਸੀਂ ਛੁੱਟ ਸਕਾਂਗੇ। ਜੇ ਨਿਰੇ ਹੀ ਪੁੰਨ ਗਿਣੋਗੇ ਤਾਂ ਵੀ ਅਸੀਂ ਦੇਵ ਦੇਹੀ ਨੂੰ ਪਾਵਾਂਗੇ, ਫਿਰ ਵਿਸ਼ਿਆਂ 'ਚ ਫਸੇ ਰਹਾਂਗੇ। ਇਸ ਕਰਕੇ ਲੇਖਾ ਸਾਡਾ ਛੱਡ ਦਿਓ, ਹਿਸਾਬ ਕਿਤਾਬ ਨਾ ਕਰੋ।
ਅਲੇਖੈ ਛੂਟਹਿ।
ਬਿਨਾਂ ਲੇਖੇ ਤੋਂ ਹੀ ਮਹਾਰਾਜ ਅਸੀਂ ਮੁਕਤ ਹੋ ਸਕਦੇ, ਛੁੱਟ ਸਕਦੇ ਹਾਂ ਬੰਧਨਾਂ ਤੋਂ।
ਹਮ ਨਿਰਗੁਣ ਲਿਹੋ,
ਜੇ ਕੋਈ ਬਹੁਤ ਜਿਹੜੇ ਕਰਮ ਹਨ ਪੁਰਖਾਂ ਦੇ, ਜਿਹੜੇ ਮੰਦ ਕਰਮ ਹਨ, ਮੰਦਾਂ ਕਰਮਾਂ ਕਰਕੇ ਪਸ਼ੂਆਂ ਦੀਆਂ ਜੂਨਾਂ ਪਈਦਾ ਹੈ, ਤੇ ਮਨ ਦੇ ਅੱਧੇ ਮਿਸ਼ਰਿਤ ਕਰਮ ਪੁੰਨ ਹੋਣ, ਅੱਧੇ ਪਾਪ ਹੋਣ ਤਾਂ ਮਨੁੱਖਾਂ ਦੇ ਪ੍ਰਾਪਤ ਹੁੰਦੀ ਹੈ। ਜਿਹਦੇ 'ਚ ਪੁੰਨ ਬਹੁਤੇ ਹੋਣ, ਪਾਪ ਥੋੜ੍ਹੇ ਹੋਣ, ਉਹਨੂੰ ਦੇਵ ਦੇਹੀ ਪ੍ਰਾਪਤ ਹੁੰਦੀ ਹੈ, ਫਿਰ ਭੋਗਾਂ 'ਚ ਫਸ ਜਾਂਦੇ ਹੈ। ਇਉਂ ਲੇਖਾ ਸਾਡਾ ਨਾ ਕਰੋ ਮਹਾਰਾਜ, ਲੇਖੇ ਤੋਂ ਬਗੈਰ ਬਖਸ਼ ਲਓ ਤਾਂ ਛੁਟਕਾਰਾ ਪਾਵਾਂਗੇ, ਮੁਕਤ ਹੋਵਾਂਗੇ।
ਹਮ ਨਿਰਗੁਣ ਲਿਹੋ ਉਬਾਰੀ।
ਅਸੀਂ ਮਹਾਰਾਜ ਗੁਣਾਂ ਤੋਂ ਰਹਿਤ ਹਾਂ, ਕਿਰਪਾ ਕਰਕੇ ਉਹ ਵਾਰੀ ਬਚਾ ਲਓ ਸਾਡੇ ਤਾਈਂ।
ਸਦ ਬਖਸ਼ਿੰਦ ਸਦਾ ਮਿਹਰਬਾਨਾ।
ਆਪ ਮਹਾਰਾਜ ਸਦਾ ਸਦਾ ਬਖਸ਼ਿਸ਼ਾਂ ਕਰਦੇ ਆਏ ਹੋ, ਸਤਯੁਗ ਤ੍ਰੇਤੇ ਦੁਆਪਰ 'ਚ ਹੁਣ ਵੀ ਸਦਾ ਮਿਹਰਬਾਨ ਹੋ ਆਪ।
ਸਭਨਾ ਦੇ ਆਧਾਰੀ।
ਆਪ ਮਹਾਰਾਜ ਸਾਰਿਆਂ ਨੂੰ ਆਸਰਾ ਦੇਣ ਵਾਲੇ ਅੰਤਰਜਾਮੀ ਹੋ।
ਨਾਨਕ ਦਾਸ ਸੰਤ ਪਾਛੈ ਪਰਿਓ।
ਸ੍ਰੀ ਗੁਰੂ ਸਾਹਿਬ ਜੀ ਕਹਿੰਦੇ ਨੇ, ਹੇ ਸਿੱਖਿਓ ਬੇਨਤੀ ਕਰ ਮਹਾਰਾਜ, ਮੈਂ ਦਾਸ ਆਪਦੇ ਸੰਤਾਂ ਭਗਤਾਂ ਦੇ ਪਿੱਛੇ ਸ਼ਰਨ ਵਿੱਚ ਪਿਆ ਹਾਂ।
ਰਾਖ ਲੇਹੁ ਇਹ ਬਾਰੀ।
ਇਹ ਮਨੁੱਖਾ ਜਨਮ ਦੀ ਬਾਰੀ ਚ ਮਹਾਰਾਜ ਇੱਕ ਹੀ ਬਖਸ਼ ਲਓ, ਔਕੀ ਵਾਰ ਬਖਸ਼ ਬੰਦੇ ਕੋ ਬਹੁਰ ਨਾ ਭਵਜਲ ਫੇਰਾ। ਇਹ ਬਾਰੀ ਤੁਸੀਂ ਦਿੱਤੀ ਹੈ ਬਖਸ਼ਣ ਦੀ, ਕਿਰਪਾ ਕਰਕੇ ਵਿਕਾਰਾਂ ਤੋਂ ਸਾਡੀ ਰੱਖਿਆ ਕਰ ਲਓ ਇਸ ਬਾਰੀ 'ਚ।
ਟੋਡੀ ਮਹੱਲਾ ਪੰਜਵਾ। ਰਸਨਾ ਗੁਣ ਗੋਪਾਲ ਨਿਧ ਗਾਇਣ।
ਹਜ਼ੂਰ ਫਰਮਾਉਂਦੇ ਨੇ, ਭਾਈ ਰਸਨਾ ਕਰਕੇ ਪ੍ਰਿਥਵੀ ਦਾ ਪਾਲਕ ਜੋ ਹੈ ਅਤੇ ਗੁਣਾਂ ਦਾ ਸਮੁੰਦਰ ਹੈ, ਉਸ ਦੇ ਗੁਣਾਂ ਨੂੰ ਗਾਉਣਾ ਕਰੀਏ, ਉਚਾਰੀਏ ਪ੍ਰੇਮ ਰੂਪੀ ਰਸਨਾ ਨਾਲ।
ਸਾਂਤ ਸਹਿਜ ਰਹਸ ਮਨ ਉਪਜਿਓ।
ਜਿਨ੍ਹਾਂ ਜਿਨ੍ਹਾਂ ਨੂੰ ਗੁਣਾਂ ਨੂੰ ਗਾਇਆ ਉਹਨਾਂ ਨੂੰ ਸ਼ਾਂਤੀ ਪ੍ਰਾਪਤ ਹੋਈ ਹੈ, ਸਾਰੀਆਂ ਵਾਸ਼ਨਾ ਦਾ ਖੈ ਹੋਣਾ। ਫਿਰ ਸਤੋ ਸੰਜਾਇ ਤੇ ਗਿਆਨਾ, ਸਤੋ ਗੁਣ ਤੋਂ ਬਾਅਦ ਕਹਿੰਦੇ ਨੇ ਗਿਆਨ ਪੈਦਾ ਹੁੰਦਾ ਹੈ। ਸ਼ਾਂਤੀ ਵਾਲੇ ਹਿਰਦੇ ਵਿੱਚ ਜਦੋਂ ਵਾਸ਼ਨਾ ਮਿਟ ਜਾਣ, ਉਦੋਂ ਸਹਿਜ ਗਿਆਨ ਪ੍ਰਾਪਤ ਹੁੰਦਾ ਹੈ। ਉਹ ਗਿਆਨ ਜਿਸ ਗਿਆਨ ਦੇ ਅਪਰੋਖ ਗਿਆਨ, ਫਿਰ ਰਹਸ ਮਨ ਉਪਜੋ। ਰਹਸ ਨਾਮ ਪ੍ਰਸੰਨਤਾ ਦਾ, ਆਨੰਦ ਦਾ ਨਾਮ ਹੈ। ਜਦੋਂ ਪਹਿਲਾਂ ਨਾਮ ਗੁਣ ਗਾਉਣ ਨਾਲ ਸ਼ਾਂਤੀ ਆਉਂਦੀ ਹੈ, ਫਿਰ ਗਿਆਨ ਹੁੰਦਾ ਹੈ, ਫਿਰ ਰਹਸ ਨਾਮ ਪ੍ਰਸੰਨ ਹੋਣਾ, ਆਨੰਦ ਹੋਣਾ, ਆਨੰਦ ਮਨ 'ਚ ਪ੍ਰਗਟ ਹੋ ਜਾਂਦਾ ਹੈ।
ਸਗਲੇ ਦੂਖ ਪਲਾਇਣ।
ਇਹੋ ਜਿਹਾ ਆਨੰਦ ਨਹੀਂ ਜਿਹਦੇ ਮਗਰੋਂ ਫੇਰ ਦੁੱਖ ਚਿੰਬੜੇ ਰਹਿਣ। ਸਾਰੇ ਜੰਮਣ ਮਰਨ ਦੁੱਖ ਪਲਾਇਣ ਭਜਾ ਦਿੱਤੇ ਜਾਂਦੇ ਹੈ, ਭਗੌੜੇ ਹੋ ਕੇ ਪਲਾਇਣ ਪਲਾ ਜਾਂਦੇ ਹਨ।
ਰਹਾਉ। ਜੋ ਮੰਗਹਿ ਸੋਈ ਸੋਈ ਪਾਵਹਿ।
ਮਹਾਰਾਜ ਮੈਨੂੰ ਮਿਲੂਗਾ ਕੋਈ? ਕੋਈ ਕਹਿੰਦੇ ਜੋ ਮੰਗੇਗਾ ਤੋ ਦਰਸ਼ਨ ਕਰਕੇ ਤੈਨੂੰ ਭੁੱਖ ਨਹੀਂ ਰਹਿਣੀ ਕੁਛ ਮੰਗਣ ਦੀ, ਪਰ ਪਹਿਲਾਂ ਜਗਿਆਸਾ ਵਾਸਤੇ ਜੋ ਜੋ ਕੁਝ ਮੰਗੇਗਾ ਸੋਈ ਸੋਈ ਧਰਮ ਅਰਥ ਕਾਮ ਮੋਖ ਪਦਾਰਥ ਪਾ ਲਏਗਾ।
ਸੇਵ ਹਰ ਕੇ ਚਰਨ ਰਸਾਇਣ।
ਕੀ ਗੁਰੂ ਮੈਂ ਰਸੈਣੀ ਬਣ ਜਾਵਾਂ? ਕਹਿੰਦੇ ਹਾਂ ਭਾਈ, ਹਰੀ ਦੇ ਚਰਨਾਂ ਦਾ ਸੇਵਨ ਕਰ, ਉਹ ਹੀ ਰਸੈਣੀ ਹੈ, ਸਾਰਿਆਂ ਰਸਾਂ ਦਾ ਘਰ ਹੈ।
ਜਨਮ ਮਰਨ ਦੁਹੂ ਤੇ ਛੂਟਹਿ।
ਜੰਮਣ ਮਰਨ ਮੇਰਾ ਮਹਾਰਾਜ ਮੁੱਕ ਜੂ ਕਿ ਨਹੀਂ? ਮਹਾਰਾਜ ਕਹਿੰਦੇ ਹਾਂ ਭਾਈ, ਜੰਮਣ ਮਰਨ ਤੋਂ ਵੀ ਦੋਹਾਂ ਤੋਂ ਛੁਟਕਾਰਾ ਪਾਵੇਂਗਾ। ਮਹਾਰਾਜ ਜਿਹੜੇ ਕਹਿੰਦੇ ਜੰਮਣ ਮਰਨ ਆਪਦਾ ਮੇਲ ਲਿਆ, ਉਹ ਕਿਸੇ ਨੂੰ ਕੀ ਸੁੱਖ ਦਿੰਦੇ ਹੈ? ਮਹਾਰਾਜ ਕਹਿੰਦੇ ਉਹਨਾਂ ਦੀ ਬਾਬਤ ਸੁਣੋ।
ਭਵਜਲ ਜਗਤ ਤਰਾਇਣ।
ਉਹ ਤਾਂ ਸੰਸਾਰ ਨੂੰ ਜਗਤ ਦੇ ਤੋਂ ਜਗਤ ਨੂੰ ਜੈ ਉਤਪਤ ਹੋਣ ਵਾਲਾ ਜੋ ਹੈ ਤੇ ਗਤ ਨਾਸ ਹੋਣ ਵਾਲਾ ਸੰਸਾਰ ਹੈ, ਇਹ ਤੋਂ ਸਾਰੇ ਨੂੰ ਤਰੈਣ ਤਾਰਨ ਵਾਲੇ ਜਹਾਜ਼ ਬਣ ਜਾਂਦੇ ਹੈ। ਉਹ ਤਾਂ ਆਪ ਤਰ ਜਾਂਦੇ ਆ, ਹੋਰਨਾਂ ਨੂੰ ਤਾਰ ਦਿੰਦੇ ਹਨ।
ਖੋਜਤ ਖੋਜਤ ਤਤ ਵਿਚਾਰਿਓ।
ਖੋਜਿਆ ਹੈ ਵੇਦਾਂ ਨੂੰ, ਖੋਜਿਆ ਸ਼ਾਸਤਰਾਂ ਨੂੰ, ਖੋਜਿਆ ਤਨ ਨੂੰ, ਮਨ ਨੂੰ, ਸਾਧ ਸੰਗਤ ਦੁਆਰਾ ਤਤ ਸਿਧਾਂਤ ਸਰੂਪ ਦਾ ਵਿਚਾਰ ਕੇ ਵੇਖਿਆ ਹੈ।
ਦਾਸ ਗੋਬਿੰਦ ਪਰਾਇਣ।
ਜਿਨ ਮਹਾਰਾਜ ਦਾ ਸੇਵਕ ਬਣਨਾ ਉਹ ਪਰਮੇਸ਼ਰ ਦੇ ਪ੍ਰੈਣ ਆਸਰੇ ਹੋ ਜੇ, ਹੋਰ ਸਾਰੇ ਕੂੜੇ ਝੂਠੇ ਆਸਰੇ ਛੱਡ ਦੇਵੇ।
ਅਬਨਾਸੀ ਖੇਮ ਚਾਹੈ ਜੇ ਨਾਨਕ।
ਸਤਿਗੁਰੂ ਨਾਨਕ ਦੇਵ ਜੀ ਕਹਿੰਦੇ ਜੇ ਅਵਿਨਾਸੀ ਖੇਮ ਨਾਮ ਰੱਖਿਆ ਦਾ ਹੁੰਦਾ ਹੈ, ਖੇਮ ਨਾਮ ਮੁਕਤੀ ਦਾ ਹੁੰਦਾ ਹੈ, ਖੇਮ ਨਾਮ ਸੁੱਖ ਦਾ ਹੁੰਦਾ। ਜੇ ਅਵਿਨਾਸੀ ਖੇਮ ਮੁਕਤੀ, ਬਾਕੀ ਦੀਆਂ ਨਾਸਵੰਤੀਆਂ ਮੁਕਤੀਆਂ ਨੇ ਜਿਹੜੀਆਂ ਮੰਨੀਆਂ, ਇੰਦਰ ਲੋਕ ਸ਼ਿਵ ਲੋਕੈ ਜੈਵੋ, ਪੋਛੇ ਤਬ ਕਰ ਬਾਹਰ ਐਵੋ, ਉਹਨਾਂ ਥਾਂ 'ਚੋਂ ਫੇਰ ਗਿਰ ਜਾਈਦਾ। ਇਸ ਕਰਕੇ ਅਵਿਨਾਸੀ ਮੁਕਤੀ ਕੈਵਲ ਮੁਕਤੀ ਹੈ, ਜਿਉਂ ਜਲ ਮੇ ਅਲਾਇ ਖਟਾਨਾ, ਉਹ ਅਵਿਨਾਸੀ ਸੁੱਖ ਹੈ। ਅਵਿਨਾਸੀ ਤੋਂ ਜੇ ਰੱਖਿਆ ਆਪਦੀ ਚਾਹੁੰਨਾ, ਗੁਰੂ ਮਹਾਰਾਜ ਕਹਿੰਦੇ ਹਨ
ਸਦਾ ਸਿਮਰ ਨਾਰਾਇਣ।
ਸਦਾ ਸਦਾ ਨਾਰਾਇਣ ਪਰਮੇਸ਼ਰ ਦਾ ਭਾਈ Simran ਕਰਿਆ ਕਰ, ਫਿਰ ਤੇਰੀ ਮੋਖ ਹੋ ਜਾਏਗੀ।